ਛੱਤ ਗਿਰ ਚੁੱਕੀ ਆ ਜੀ ਸਮੇਂ ਦੇ ਦੌਰਾਨ, ਕਿਉਂਕਿ ਕਾਫੀ ਲੰਮਾ ਸਮਾਂ ਹੋ ਗਿਆ।
ਜਿਹੜਾ ਬਾਬਾ ਸੰਗਤ ਸਿੰਘ ਜੀ ਦਾ ਹੋਇਆ ਜੀ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਮਕੌਰ ਦੀ ਗੜ੍ਹੀ ਵਿੱਚ ਕਲਗੀ ਦੀ ਦਾਤ ਬਖਸ਼ੀ ਸੀਗੀ ਜੀ, ਜਿੱਥੇ ਸੇਵਾਦਾਰ ਸੇਵਾ ਕਰਦੇ ਹੁੰਦੇ। ਚਾਰ ਪੀੜ੍ਹੀਆਂ ਦੀ ਪਈ ਹੈ ਮੇਰੇ ਕੋਲ, ਅਠਾਰਵੀਂ ਸਦੀ ਦੇ ਰਿਕਾਰਡਿੰਗ ਪਈ ਹੈ।
ਸੋ ਸਾਰੀ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਇੱਕ ਇਹੋ ਜਿਹੇ ਸਥਾਨ ਦੇ ਦਰਸ਼ਨ ਕਰਵਾਉਣ ਦੇ ਲਈ ਜਿਸ ਦੇ ਬਾਰੇ ਕਿਤੇ ਵੀ ਕੋਈ ਜ਼ਿਕਰ ਹੀ ਨਹੀਂ ਮਿਲਦਾ, ਨਾ ਕਿਤਾਬਾਂ ਦੇ ਵਿੱਚ ਕੋਈ ਜ਼ਿਆਦਾ, ਨਾ ਕੋਈ YouTube ਦੇ ਉੱਪਰ ਤਾਂ ਮਤਲਬ ਕਹਿਣ ਦਾ ਕੋਈ ਵੀਡੀਓ ਨਹੀਂ ਆਇਆ ਇਸ ਸਥਾਨ ਦੀ। ਤੇ ਆਓ ਚਲੋ ਚੱਲਦੇ ਹਾਂ ਜੀ ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੋ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਖਾਲਸਾ ਜੀ, ਠੀਕ ਠਾਕ ਹੋ?
ਹਾਂਜੀ ਹਾਂਜੀ, ਚੜ੍ਹਦੀ ਕਲਾ, ਕਿਰਪਾ ਤੁਹਾਡੀ
ਜੀ। ਖਾਲਸਾ ਜੀ, ਅਸੀਂ ਬਹੁਤ ਵਾਰ ਆਏ ਹਾਂ ਜੀ, ਪਹਿਲਾਂ ਵੀ ਮਤਲਬ ਇੱਥੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤਾਂ ਅਸੀਂ ਆਉਂਦੇ ਰਹੀਦਾ।
ਹਾਂਜੀ
ਅੱਜ ਇਹ ਪਹਿਲੀ ਵਾਰ ਅਸੀਂ ਮਤਲਬ ਇਹ ਸਥਾਨ ਦੇਖਿਆ ਤੇ ਸਾਨੂੰ ਤੇ ਸਾਡੀਆਂ ਸੰਗਤਾਂ ਨੂੰ ਤੁਸੀਂ ਇਸ ਸਥਾਨ ਦਾ ਇਤਿਹਾਸ ਸਾਰਾ ਦੱਸੋ ਜੀ।
ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇਤਿਹਾਸ ਦਾ ਜਿਹੜਾ ਬਾਬਾ ਸੰਗਤ ਸਿੰਘ ਜੀ ਦਾ ਹੋਇਆ ਜੀ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਮਕੌਰ ਦੀ ਗੜ੍ਹੀ ਵਿੱਚ ਕਲਗੀ ਦੀ ਦਾਤ ਬਖਸ਼ੀ ਸੀਗੀ ਜੀ, ਤੇ ਉਹਨਾਂ ਦੀ ਸ਼ਹੀਦੀ ਤੋਂ ਬਾਅਦ ਮੁਸਲਮਾਨਾਂ ਨੇ ਇਹ ਸੋਚ ਲਿਆ ਕਿ ਦਸਮ ਪਿਤਾ ਮਹਾਰਾਜ ਸ਼ਹੀਦ ਹੋ ਗਏ, ਤੇ ਉਹਨਾਂ ਨੇ ਇਹ ਇਹਨਾਂ ਦਾ ਸੀਸ ਬਾਬਾ ਸੰਗਤ ਸਿੰਘ ਦਾ ਧੜ ਨਾਲੋਂ ਕੱਟ ਕੇ ਸੂਬੇ ਸਰਹੰਦ ਦੀ ਕਚਹਿਰੀ ਦੇ ਵਿੱਚ ਲਿਆ ਕੇ ਦਿਖਾਇਆ ਗਿਆ ਸੀਗਾ ਜੀ। ਆਹ ਦੇਖੋ, ਇੱਧਰ ਲਿਖਤ ਸਰੂਪ ਵੀ ਲਾਇਆ ਹੋਇਆ ਜੀ, ਤੇ ਐਦਾਂ ਪੇਸ਼ ਕਰਿਆ ਗਿਆ ਸੀਗਾ ਜੀ। ਤੇ ਇੱਥੇ ਸਾਹਿਬਜ਼ਾਦਿਆਂ ਨੂੰ ਦਿਖਾਇਆ ਗਿਆ ਸੀਸ ਇਹ ਕਿ ਭਾਈ ਸੰਗਤ ਸਿੰਘ ਦਾ ਸੀਸ, ਇਹਨਾਂ ਗੁਰੂ ਗੋਬਿੰਦ ਸਿੰਘ ਦਾ ਸੀਸ ਲੈ ਕੇ ਆਂਦਾ ਸੀ। ਤੇ ਇਹ ਸਾਹਿਬਜ਼ਾਦਿਆਂ ਨੇ ਦੇਖ ਕੇ ਕਿਹਾ ਵੀ ਦੇਖੋ, ਪੱਗ ਔਰ ਕਲਗੀ ਤਾਂ ਸਾਡੇ ਪਿਤਾ ਦੀ ਆ, ਪਰ ਇਹ ਸੀਸ ਭਾਈ ਸੰਗਤ ਸਿੰਘ ਦਾ, ਗੁਰੂ ਦਾ ਖਾਲਸਾ ਹੋਇਆ ਵੀ ਉਹਦਾ ਸੀਸ ਆ, ਸਾਡੇ ਪਿਤਾ ਨੂੰ ਸ਼ਹੀਦ ਕਰਨੇ ਵਾਲਾ ਸੰਸਾਰ 'ਚ ਕੋਈ ਨਹੀਂ ਹੈਗਾ।
ਜੀ, ਬੇਸ਼ੱਕ ਜੀ।
ਠੀਕ ਹੈ ਜੀ। ਇਹ ਉਹਨਾਂ ਦਾ ਸਥਾਨ ਆ, ਇੱਥੇ ਬਾਬਾ ਸੰਗਤ ਸਿੰਘ ਜੀ ਦੇ ਸੀਸ ਦਾ ਸੰਸਕਾਰ ਹੋਇਆ ਹੋਇਆ।
ਵਾਹਿਗੁਰੂ।
ਨਾ ਮਹਾਰਾਜਾ ਪਟਿਆਲੇ ਵੱਲੋਂ ਇਸ ਸਥਾਨ ਤੇ ਸੇਵਾਦਾਰ ਰੱਖੇ ਹੋਏ ਤੇ ਜੋ ਤਨਖਾਹ ਦਿੰਦਾ ਹੁੰਦਾ ਸੀਗਾ ਜੀ। ਇਸ ਸਥਾਨ ਨੂੰ ਉਹਨਾਂ ਨੇ ਜਗੀਰ ਵੀ ਲਗਾਈ ਆ ਕੁਛ। ਤੇ ਇਸ ਆ ਪਿੱਛੇ ਪੁਰਾਤਨ ਬਿਲਡਿੰਗ ਆ ਜੀ, ਆ ਦਿਖਾਈ ਜਾਵੇ।
ਵਾਹਿਗੁਰੂ
ਆ ਪੁਰਾਤਨ ਬਿਲਡਿੰਗ ਦੇ ਵਿੱਚ ਮਹਾਰਾਜਾ ਪ੍ਰਕਾਸ਼ ਹੁੰਦਾ ਸੀਗਾ ਜੀ। ਮਹਾਰਾਜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਹੁੰਦੇ ਸੀਗੇ ਜੀ ਉਰੇ। ਇੱਧਰ ਨੂੰ ਆ ਜਾਓ, ਆ ਤੁਹਾਨੂੰ ਦਿਖਾਉਂਦੇ ਆ ਜੀ ਤੁਹਾਨੂੰ। ਤੇ ਆਹ ਵੇ ਸੀਗੇ ਮਹਾਰਾਜਾ ਪਟਿਆਲੇ ਵੱਲੋਂ ਉਰੇ ਪ੍ਰਕਾਸ਼ ਕਰਿਆ ਕਰਵਾਇਆ ਹੋਇਆ ਸੀਗਾ, ਜਿੱਥੇ ਸੇਵਾਦਾਰ ਸੇਵਾ ਕਰਦੇ ਹੁੰਦੇ। ਚਾਰ ਪੀੜ੍ਹੀਆਂ ਦੀ ਪਈ ਹੈ ਮੇਰੇ ਕੋਲ, ਅਠਾਰਵੀਂ ਸਦੀ ਦੇ ਰਿਕਾਰਡਿੰਗ ਪਈ ਹੈ ਸਾਰੀ ਲਿਖਤ ਲਿਖਤ ਰੂਪ। ਪਰ ਸਾਡੀ ਬੇਨਤੀ ਸਾਰੇ ਸਿੱਖ ਸੰਗਤ ਨੂੰ ਇਹੀ ਆ ਕਿ ਆਪਾਂ ਨੇ ਪੁਰਾਤਨ ਸਥਾਨ ਇਹ ਬਣਾਉਣਾ ਬਾਬਾ ਸੰਗਤ ਸਿੰਘ ਜੀ ਦਾ। ਇਸ ਕਰਕੇ ਮੇਰੀ ਬੇਨਤੀ ਹੈ ਸਾਰੀ ਸੰਗਤ ਨੂੰ ਵੀ ਕਿਰਪਾ ਕਰਕੇ ਆਪਾਂ ਹੰਭਲਾ ਮਾਰੀਏ, ਇੱਥੇ ਆਏ ਕਰੋ, ਮੱਥਾ ਟੇਕੋ, ਸਭਾ ਨੂੰ ਸਾਰੇ ਸੰਗਤ ਦਰਸ਼ਨ ਦੇਵੇ ਤੇ ਆ ਕੇ ਹੰਭਲਾ ਮਾਰ ਕੇ ਆਪਾਂ ਬਾਬਾ ਸੰਗਤ ਸਿੰਘ ਜੀ ਦਾ ਸਥਾਨ ਕਾਇਮ ਕਰੀਏ, ਇੱਕ ਸੱਚਖੰਡ ਪ੍ਰਗਟ ਹੋਵੇ।
ਜੀ ਜੀ। ਵਾਹਿਗੁਰੂ ਜੀ। ਸੰਗਤ ਜੀ, ਤੁਸੀਂ ਸਾਹਮਣੇ ਇੱਕ ਦੇਖੋ ਦਰਸ਼ਨ ਕਰ ਰਹੇ ਹੋ, ਇੱਕ ਬਹੁਤ ਹੀ ਸੋਹਣਾ ਲੱਗ ਰਿਹਾ ਨਿਸ਼ਾਨ ਸਾਹਿਬ। ਦੇਖੋ ਤੁਸੀਂ, ਪੁਰਾਤਨ ਉਹੀ ਆਪਣੀ ਹਾਲਤ ਦੇ ਵਿੱਚ ਅਜੇ ਤੱਕ ਪੂਰਾ ਕਾਇਮ ਹੈ ਨਿਸ਼ਾਨ ਸਾਹਿਬ। ਛੋਟੀਆਂ ਛੋਟੀਆਂ ਇੱਟਾਂ ਨੇ, ਕਿੰਨਾ ਸੋਹਣਾ ਲੱਗ ਰਿਹਾ ਹੈ। ਵਾਹਿਗੁਰੂ ਜੀ। ਇਹ ਨਾਲ ਸੰਗਤ ਜੀ ਤੁਸੀਂ ਉਸ ਪੁਰਾਤਨ ਇਮਾਰਤ ਦੇ ਵੀ ਦਰਸ਼ਨ ਕਰ ਰਹੇ ਹੋ, ਇਸ ਦੇ ਵੀ ਤੁਹਾਨੂੰ ਅਸੀਂ ਬਾਅਦ ਦੇ ਵਿੱਚ ਅੰਦਰੋਂ ਦਰਸ਼ਨ ਕਰਵਾਵਾਂਗੇ। ਵਾਹਿਗੁਰੂ ਜੀ।
ਵਾਹਿਗੁਰੂ ਜੀ,
ਤੇ ਬਾਬਾ ਜੀ, ਇੱਕ ਬੇਨਤੀ ਹੋਰ ਆ, ਇਹ ਇਤਿਹਾਸ ਜਿਹੜਾ ਹੈ ਅਮਰ ਸ਼ਹੀਦ ਬਾਬਾ ਸੰਗਤ ਸਿੰਘ ਜੀ ਦਾ ਹੀ, ਤੇ ਇਹ ਸਥਾਨ ਹੈਗਾ ਫਾਟਕ, ਰੇਲਵੇ ਫਾਟਕ ਦੇ ਨਾਲ ਬਸੀ ਰੋਡ, ਫਤਿਹਗੜ੍ਹ ਸਾਹਿਬ।
ਵਾਹਿਗੁਰੂ।
ਠੀਕ ਹੈ ਜੀ।
ਅਤੇ ਸੰਗਤ ਜੀ, ਆਓ ਹੁਣ ਅੰਦਰ ਚੱਲਦੇ ਹਾਂ ਜੀ ਤੇ ਤੁਹਾਨੂੰ ਉਸ ਪੁਰਾਤਨ ਇਮਾਰਤ ਦੇ ਵੀ ਅੰਦਰੋਂ ਦਰਸ਼ਨ ਕਰਵਾਉਂਦੇ ਹਾਂ। ਵਾਹਿਗੁਰੂ ਜੀ। ਛੋਟੀ ਇੱਟ ਦੀ ਬਣੀ ਹੋਈ ਹੈ ਜੀ, ਜਿਹਨੂੰ ਸਰਹੰਦੀ ਇੱਟ ਵੀ ਕਿਹਾ ਜਾਂਦਾ ਹੈ ਜਾਂ ਨਾਨਕਸ਼ਾਹੀ ਇੱਟ ਵੀ ਕਹਿ ਦਿੰਦੇ ਆ ਨਾ ਆਪਾਂ। ਤਕਰੀਬਨ ਤਿੰਨ ਸੌ, ਸਵਾ ਤਿੰਨ ਸੌ ਸਾਲ, ਸਾਢੇ ਤਿੰਨ ਸੌ ਸਾਲ, ਸਾਢੇ ਤਿੰਨ ਸੌ ਤਾਂ ਨਹੀਂ, ਢਾਈ ਸੌ ਸਾਲ ਦੇ ਲਗਭਗ ਮਤਲਬ ਇਸ ਨੂੰ ਹੋ ਗਿਆ ਇਹ ਸਮਾਂ। ਨੀਚੇ ਥੱਲੇ ਫਰਸ਼ ਲੱਗਿਆ ਹੋਇਆ, ਬੱਲਬ ਨਹੀਂ ਕੋਈ ਅੰਦਰ ਲੱਗੀ ਹੋਈ, ਕੋਈ ਲਾਈਟ ਨਹੀਂ ਹੈਗੀ ਅੰਦਰ, ਲੱਗਦਾ ਨਹੀਂ ਹੈ ਨਹੀਂ ਲਾਈਟ। ਵਾਹਿਗੁਰੂ ਜੀ, ਵਾਹਿਗੁਰੂ। ਹਾਲ ਦੇਖੋ ਸੰਗਤ ਜੀ ਤੁਸੀਂ, ਚੂਨਾ ਸਾਰਾ ਝੜ ਚੁੱਕਿਆ, ਜਿਵੇਂ ਆਪਾਂ ਅੱਜ ਕੱਲ੍ਹ ਆ ਵਿੱਚ ਹਜੇ ਹਲਕਾ ਕਿਤੇ ਕਿਤੇ ਸੀਮੈਂਟ ਜਾਂ ਲਾ ਕੇ ਇਹਨੂੰ ਮਤਲਬ ਰੋਕਿਆ ਗਿਆ ਹੋਇਆ ਵੀ ਜਿੱਥੋਂ ਇੱਟਾਂ ਕੋਈ ਨਿਕਲਦੀਆਂ ਸੀ। ਛੱਤ ਤਾਂ ਚਲੋ ਲੰਮਾ ਸਮਾਂ ਹੋ ਗਿਆ ਵੀ ਗਿਰ ਜਾਂਦੀ ਹੈ ਜੀ। ਵਾਹਿਗੁਰੂ ਜੀ। ਸੰਗਤ ਜੀ, ਮੈਂ ਬੇਨਤੀ ਕਰਦਾ ਹਾਂ ਤੁਹਾਨੂੰ ਕਿ ਸਾਡੀਆਂ ਨਾ ਜੋ ਸਾਡਾ ਇਤਿਹਾਸ ਹੈ, ਸਾਡੇ ਕੋਲ ਕੋਈ ਜ਼ਿਆਦਾ ਇਤਿਹਾਸਿਕ ਇਮਾਰਤਾਂ ਨਹੀਂ ਬਚੀਆਂ। ਜਿਹੜੀਆਂ ਹੈ ਜੋ ਸਾਡੇ ਕੋਲ ਅਜੇ ਵੀ ਇਸ ਤਰ੍ਹਾਂ ਦੀਆਂ ਜੋ ਇਮਾਰਤਾਂ ਹਨ, ਸਾਡਾ ਫਰਜ਼ ਬਣਦਾ ਵੀ ਅਸੀਂ ਇਹਨਾਂ ਨੂੰ ਸਾਂਭ ਲਈਏ। ਤੇ ਸਾਡੀ ਬੇਨਤੀ ਹੈ ਕਿ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਲਾਈਕ ਕਰਨਾ ਜੀ। ਇਹ ਬਾਬਾ ਜੀ ਸਮਾਨ ਰੱਖ ਰਹੇ ਨੇ, ਜੋ ਬਾਹਰ ਲੰਗਰ ਚੱਲ ਰਹੇ ਹਨ ਗੁਰੂ ਮਹਾਰਾਜ ਜੀ ਦੇ, ਉਹਨਾਂ ਦਾ ਸਮਾਨ ਸਾਂਭਦੇ ਨੇ ਸਾਰਾ। ਵਾਹਿਗੁਰੂ ਜੀ। ਸੋ ਸੰਗਤ ਜੀ, ਹੁਣ ਵੀਡੀਓ ਨੂੰ ਮੈਂ ਇੱਥੇ ਹੀ ਸਮਾਪਤ ਕਰਨ ਲੱਗਿਆ ਹਾਂ। ਵੀਡੀਓ ਦੇ ਵਿੱਚ ਅਗਰ ਕੋਈ ਮੇਰੇ ਤੋਂ ਲਫ਼ਜ਼ ਗਲਤ ਬੋਲੇ ਗਏ ਹਨ ਤਾਂ ਦਾਸ ਨੂੰ ਮੁਆਫ ਕਰਨਾ ਜੀ। ਸਾਡੇ ਚੈਨਲ ਸਿੱਖ ਦੀ ਗੱਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ।